ਉੱਥੇ ਤੇ ਮੈਂ ਅੱਗੇ ਵੀ ਗੱਲ ਕੀਤਾ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ। ਜੇ ਮੈਂ ਗੱਲ ਇੱਥੇ ਕਰਾਂ ਨਾ ਜੀ, ਆਹ ਭਰਿਆ ਪਿਆ ਮੋਬਾਈਲ, ਆਪ ਦੇ ਕੇ ਗਏ, ਸਬੂਤ ਪ੍ਰੂਫ ਦੀ ਗੱਲ ਕਰਦਾ, ਜੇ ਰੱਖਣ ਲੱਗ ਪਿਆ ਪਬਲਿਕ ਦੇ ਵਿੱਚ ਤੇ ਮੈਂ ਵੀ ਇਹਦੇ ਲੈਵਲ ਤੇ ਗਿਰ ਗਿਆ ਸਮਝ ਲਓ। ਮੈਨੂੰ 36 ਜਣਿਆਂ ਨੇ ਕਿਹਾ, ਜਿਹਨੇ ਫੜਾਇਆ ਸੀ ਨਾ, ਦੱਸਦਾ ਸੀ, ਕਹਿੰਦਾ ਇਹ ਬੜਾ ਵੱਡਾ ਬੰਬ ਆ ਜੀ, ਸੁੱਟੋਗੇ ਤੇ ਇਹਦੇ ਪੱਲੇ ਕੁਛ ਨਹੀਂ ਰਹਿਣਾ। ਤੇ ਮੈਂ ਕਿਹਾ ਜੇ ਮੈਂ ਇਹ ਬੰਬ ਸੁੱਟਾਂ ਤਾਂ ਸਮਝ ਲੈ ਮੈਂ ਵੀ ਸੁੱਟ ਲਿਆ ਆਪਣੇ ਉੱਤੇ, ਮੇਰੇ ਤੇ ਇਹਦੇ 'ਚ ਫਰਕ ਕੀ ਰਹਿ ਗਿਆ? ਮੇਰੇ ਤੇ ਇਹਦੇ ਕਿਰਦਾਰ 'ਚ ਫਰਕ ਕੀ ਰਹਿ ਗਿਆ? ਇੱਕ ਗੱਲ ਮੈਂ ਹੋਰ ਜ਼ਰੂਰ ਕਰਨੀ ਚਾਹੁੰਦਾ, ਬਾਰ-ਬਾਰ ਪਰਿਵਾਰ ਤੇ ਗੱਲ ਆ ਜਾਵੇ ਨਾ ਜੀ, ਮੈਂ ਹਮੇਸ਼ਾ ਗੱਲ ਕਰਦਾ, ਵੇਖੋ ਮੇਰੀ ਆਦਤ ਆ, ਮੈਨੂੰ ਸੰਸਕਾਰ ਦਿੱਤੇ ਮੇਰੇ ਮਾਂ-ਬਾਪ ਨੇ ਚੰਗੇ। ਮੈਂ ਨਹੀਂ ਚਾਹੁੰਦਾ ਮੈਂ ਕਿਸੇ ਦੀ ਧੀ ਪੁੱਤ ਦੀ ਇੱਜ਼ਤ ਜਿਹੜੀ ਹੈ ਉਹ ਇੱਥੇ ਤਾਰ-ਤਾਰ ਕਰਾਂ। ਇਹੋ ਜਿਹੇ ਸਬੂਤ ਪ੍ਰੂਫ ਹੈ ਜੇ ਰੱਖਦਾ ਕਿ ਮੂੰਹ ਲੁਕਾਉਂਦਾ ਫਿਰੂਗਾ ਯਾਰ, ਸੱਚ ਗੱਲ ਆ। ਪਰ ਮੇਰੀ ਆਦਤ ਨਹੀਂ ਕਿ ਮੈਂ ਬਿਲੋ ਦਾ ਬੈਲਟ ਜਾਵਾਂ। ਇੱਕ ਵਾਰੀ ਇੱਥੇ ਤੋਂ ਵੀ ਪੁੱਛ ਲਓ ਕਿ ਇਹਦਾ ਬਾਪੂ ਕਿੱਦਾਂ ਮਰਿਆ, ਕਿੱਦਾਂ ਮਰਿਆ, ਕਿੱਦਾਂ ਤੜਫ ਤੜਫ ਮਰਿਆ, ਪੁੱਛ ਤੇ ਲਓ। ਦੂਜਿਆਂ ਦੀਆਂ ਗੱਲਾਂ ਕਰਦਾ, ਮੇਰਾ ਤਾਂ ਬਾਪੂ ਬੜਾ ਚੰਗਾ ਆ, ਆਓ ਸਾਰੇ ਜਣੇ ਉੱਠ ਕੇ ਚੱਲਦੇ ਮਿਲਦੇ ਆ। ਉਹ ਤੇ ਉਹਨਾਂ ਦੀ ਸਿਆਣਪ ਆ, ਉਹ ਕਹਿੰਦੇ ਮੁੰਡਾ ਮੂਹਰੇ ਲੱਗਾ, ਚੱਲ ਮੁੰਡਾ ਕਰੇ, ਉਹ ਤੇ ਬਿਜ਼ਨਸ ਸਾਂਭਦੇ ਆ। ਇਹਦਾ ਕੀ ਤੁੱਕ ਬਣਦਾ ਕਿ ਮੇਰੇ ਬਾਪ ਦੀ ਗੱਲ ਕਰੇ? ਆਪਣੇ ਵਾਲਿਆਂ ਦੇ ਜਵਾਬ ਦੇ ਲਵੇ। ਮੈਂ ਸ਼੍ਰੀ ਅਨੰਦਪੁਰ ਸਾਹਿਬ ਸੀਗਾ ਪਿਛਲੇ 2 ਦਿਨ, ਉੱਥੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੀਗਾ ਸੱਦਿਆ ਹੋਇਆ। ਉੱਥੇ ਨਗਰ ਕੀਰਤਨ ਨਿਕਲ ਰਹੇ, ਮੇਰੇ ਨਾਲ ਜਿੱਥੇ ਮੇਰੀ ਡਿਊਟੀ ਲੱਗੀ ਉੱਥੇ ਐਮਐਲਏ ਸਾਹਿਬਾਂ ਦੀ ਵੀ ਡਿਊਟੀ ਲੱਗੀ, ਮੰਤਰੀ ਸਾਹਿਬਾਨਾਂ ਦੀ ਵੀ ਡਿਊਟੀ ਲੱਗੀ, ਕਾਫੀ ਜਾਣੇ ਸੀਗੇ ਉੱਥੇ। ਹੁਣ ਉਹ ਇਹ ਦੱਸੋ ਕਿ ਜੇ ਗੁਰੂ ਸਾਹਿਬ ਨੂੰ ਸਮਰਪਿਤ ਕਰ ਦਿੱਤਾ, ਜੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਹੋਇਆ, ਗਲਤ ਹੋਇਆ ਕਿ ਸਹੀ ਹੋਇਆ? ਇੱਕ ਵਾਰੀ ਜੇ ਤੇ ਗਲਤ ਹੋਇਆ ਹੱਥ ਥੱਲੇ ਰੱਖਿਓ, ਜੇ ਸਹੀ ਹੋਇਆ ਤੇ ਹੱਥ ਖੜਾ ਕਰਕੇ ਦੱਸਿਓ, ਘੁਮਾ ਕੇ ਦਿਖਾ ਦਿਓ ਜੀ ਇੱਕ ਵਾਰੀ। ਕੋਈ ਕਹਿੰਦਾ ਹੋਵੇ ਕਿ ਗਲਤ ਹੋਇਆ, ਨਹੀਂ ਹੋਣਾ ਚਾਹੀਦਾ। ਤੇ ਜੇ ਕੋਈ ਬੰਦਾ ਉੱਠ ਕੇ ਜਿਹੜਾ ਆ ਗੁਰੂ ਸਾਹਿਬ ਦੀ ਆ ਜਿਹੜਾ ਸ਼ਹੀਦੀ ਦਿਹਾੜਾ ਆ ਉਹਦੇ ਤੇ ਕੀਤੇ ਗਏ ਸਮਾਗਮ ਤੇ ਕਿੰਤੂ ਪਰੰਤੂ ਕਰੇ, ਤੇ ਇਹਦਾ ਮਤਲਬ ਕਿ ਕੁਛ ਤਾਂ ਗੜਬੜ ਹੈ ਨਾ ਜੀ, ਕੁਛ ਤਾਂ ਮਾੜੀ ਗੱਲ ਆ। ਸਾਡੇ ਭੁਲੱਥ ਤੋਂ ਜਿਹੜੇ ਆ, ਮੈਂ ਕਹਿੰਦਾ ਜੀ ਬੜੀ ਕਿਸਮਤ ਮਾੜੀ ਕਹਿ ਸਕਦੇ ਆ ਸਾਡੀ, ਵਿੱਚ ਮੇਰੀ ਵੀ ਕਹਿਣਾ ਨਾਲ ਹੀ, ਮੈਂ ਵੀ ਭੁਲੱਥ ਦਾ ਵੱਖਰਾ ਨਹੀਂ। ਸਾਡੀ ਕਿਸਮਤ ਮਾੜੀ ਹੈ ਜੀ, ਸਾਨੂੰ ਬੇਅਕਲ ਲੀਡਰ ਮਿਲਿਆ। ਚੰਗੀ ਗੱਲ ਨੂੰ ਚੰਗੀ ਨਹੀਂ ਕਹਿਣਾ, ਉਹ 'ਚ ਵੀ ਊਣਤਾਈ ਕੱਢ ਦੇਣੀ। ਗੁਰੂ ਸਾਹਿਬ ਨੂੰ ਸਮਰਪਿਤ ਸੈਸ਼ਨ ਦੇ ਉੱਤੇ ਸਵਾਲ ਚੱਕੇ, ਕਿੰਨੀ ਕੁ ਅਕਲ ਦਾ ਮਾਲਕ ਹੋਊਗਾ ਤੁਸੀਂ ਆਪ ਦੱਸੋ, ਕਿੰਨੀ ਕੁ ਅਕਲ ਦਾ ਮਾਲਕ ਹੋਊਗਾ? ਗੁਰੂ ਸਾਹਿਬ ਦੇ ਫਲਸਫਿਆਂ ਦੀ ਉਦਾਹਰਨਾਂ ਦੇ ਰਹੇ ਸੀ, ਉਹ ਤੋਂ ਇੱਕ ਦਿਨ ਪਹਿਲਾਂ ਲੀਟਰ ਦੇ ਹਿਸਾਬ ਨਾਲ ਇੱਥੇ ਜਿਮਖਾਨਾ ਕਲੱਬ ਹੈ ਜਲੰਧਰ, ਲੀਟਰਾਂ ਦੇ ਹਿਸਾਬ ਨਾਲ ਦਾਰੂ ਪੀ ਕੇ ਅਗਲੇ ਦਿਨ ਵਿਧਾਨ ਸਭਾ ਸੈਸ਼ਨ ਤੇ ਸਵਾਲ ਕਰਨ ਵਾਲਾ ਬੰਦਾ ਬਹੁਤ ਨੇਕ ਹੈ ਜੀ। ਉਹ ਗੁਰੂ ਸਾਹਿਬ ਦੇ ਫਲਸਫੇ ਦੱਸੂਗਾ ਸਾਨੂੰ ਕੀ ਫਲਸਫੇ ਆ, ਉਹ ਦੱਸੂਗਾ ਕਿ ਗੁਰੂ ਸਾਹਿਬ ਕੀ ਕਹਿੰਦੇ ਸੀ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਸੀ। ਉਹਨਾਂ ਨੇ ਕੀ ਕੀਤਾ ਜੀ ਅੱਜ ਤੱਕ ਗੁਰੂ ਸਾਹਿਬ ਲਈ? ਉਹਨਾਂ ਦੀ ਸਰਕਾਰ ਨੇ ਕੀ ਕੀਤਾ ਦੱਸੋ?
ਕੋਈ ਦੱਸ ਦਿਓ, ਕੋਈ ਵੀ, ਤੁਸੀਂ ਪੁਰਾਣੇ ਸਿਆਸੀ ਆ ਕਾਫੀ ਜਾਣੇ, ਮੇਰੇ ਤੋਂ ਪਹਿਲਾਂ, ਮੈਂ ਤੇ ਇਹ ਤੋਂ ਪਹਿਲਾਂ ਹਲਕਾ ਇੰਚਾਰਜੀ ਦੀ ਕਮਾਂਡ ਸਾਂਭਦਾ, ਮੇਰੇ ਤੋਂ ਪੁਰਾਣੇ ਆ ਤੁਸੀਂ। ਕੋਈ ਕੀਤਾ ਜੀ ਪੁਰਾਣਾ ਕਿਸੇ ਨੇ ਉਦਮ? ਕਹਿੰਦੇ ਜੀ ਇਹ ਸੈਸ਼ਨ ਨਹੀਂ ਕਰਨਾ ਚਾਹੀਦਾ ਸੀ, ਐਡਾ ਪ੍ਰੋਗਰਾਮ ਕਰਨ ਦੀ ਲੋੜ ਨਹੀਂ ਸੀ। ਮੈਂ ਤੁਹਾਨੂੰ ਆਪਣੀ ਹੱਡ ਬੀਤੀ ਦੱਸਦਾ। ਐਦਾਂ ਹੀ ਮੈਂ ਜਦੋਂ ਜੇ ਮੇਰੇ ਕਹਾਂ ਕਿ ਯਾਰ ਹਰਮੰਦਰ ਸਾਹਿਬ, ਦਰਬਾਰ ਸਾਹਿਬ ਜਾਣ ਦੀ ਲੋੜ ਨਹੀਂ ਗੀ, ਚੰਗੀ ਗੱਲ ਹੈ ਕਿ ਮਾੜੀ ਗੱਲ ਜੇ ਆ ਕਰ ਰਿਹਾ? ਮਾੜੀ ਹੈ ਨਾ ਜੀ। ਮੈਂ ਜੇ ਮੇਰੀ ਮਾਤਾ ਜੀ ਮੈਨੂੰ ਦਰਬਾਰ ਸਾਹਿਬ ਨਾ ਲੈ ਕੇ ਜਾਂਦੇ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀਗਾ ਕਿ ਉੱਥੇ ਬਾਬਾ ਬੁੱਢਾ ਜੀ ਦੀ ਕੀ ਦੇਣ ਆ ਸਾਨੂੰ, ਬਾਬਾ ਦੀਪ ਸਿੰਘ ਦੀ ਸਾਨੂੰ ਕੀ ਦੇਣ ਆ। ਮੈਂ ਪਹਿਲੀ ਵਾਰੀ ਜਦੋਂ ਬਾਬਾ ਦੀਪ ਸਿੰਘ ਦਾ ਸਥਾਨ ਦੇਖਿਆ ਤਾਂ ਮੈਂ ਬਹੁਤ ਸਵਾਲ ਕੀਤੇ ਸੀਗੇ ਕਿ ਕੀ ਹੋਇਆ ਸੀ, ਕਿੰਨੇ ਦਿਨ ਦਿਮਾਗ ਦੇ ਵਿੱਚ ਉਹ ਗੱਲਾਂ, ਕਹਾਣੀਆਂ ਸਾਰੀਆਂ ਸੁਣੀਆਂ ਆਪਣੀ ਦਾਦੀ ਤੋਂ, ਆਪਣੇ ਮਦਰ ਤੋਂ, ਉਹਦਾ ਅਸਰ ਮੇਰੇ ਤੱਕ ਹੋਇਆ। ਐਦਾਂ ਹੀ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਗਏ ਹੋਣਗੇ ਬੱਚੇ, ਆਪਣੇ ਭੁਲੱਥ ਤੋਂ ਵੀ ਬੱਸਾਂ ਗਈਆਂ, ਬੜੇ ਜਾਣੇ ਬੜੇ ਜੀ ਗਏ ਆ, ਉਹ ਗਏ ਤੇ ਉਹ ਬੱਚੇ ਕੀ ਗੱਲ ਤੁਹਾਨੂੰ ਕੀ ਲੱਗਦਾ ਪੁੱਛਣਗੇ ਨਹੀਂ ਕਿ ਗੁਰੂ ਤੇਗ ਬਹਾਦਰ ਜੀ, ਸਾਰਿਆਂ ਨੂੰ ਪਤਾ ਆ, ਬਿਲਕੁਲ ਪਤਾ ਆ, ਪਰ ਉਹਨਾਂ ਦੀ ਸ਼ਹੀਦੀ ਬਾਰੇ ਪੁੱਛਣਗੇ ਨਹੀਂ? ਕੀ ਗੱਲ ਸਾਡੀ ਅਗਲੀ ਪੀੜ੍ਹੀ ਨੂੰ ਇਹ ਜਾਣਨ ਦਾ ਹੱਕ ਨਹੀਂਗਾ ਕਿ ਬੱਚੇ ਉੱਥੇ ਜਾਣ, ਉਹ ਪੁੱਛਣ ਕਿ ਏਡਾ ਵੱਡਾ ਸਮਾਗਮ ਹੋ ਰਿਹਾ, ਕਿਉਂ ਹੋ ਰਿਹਾ? ਤੇ ਸ਼ਹੀਦੀ ਦੀ ਗੱਲ ਹੋਊਗੀ ਤੇ ਪਤਾ ਲੱਗੂਗਾ, ਮਾਣ ਮਹਿਸੂਸ ਕਰਨਗੇ ਕਿ ਇਸ ਧਰਮ ਨਾਲ ਅਸੀਂ ਬਿਲੋਂਗ ਕਰਦੇ ਆ ਕਿ ਜਿੰਨੇ ਆਪਣੇ ਪਰਿਵਾਰ ਲਈ ਤੇ ਸਾਰੇ ਕੁਰਬਾਨੀ ਦੇ ਲੈਂਦੇ ਆ, ਜਿੰਨੇ ਦੂਜੇ ਧਰਮ ਲਈ ਕੁਰਬਾਨੀ ਦਿੱਤੀ। ਸੋ ਇਹ ਗੱਲਾਂ ਆਉਣਗੀਆਂ ਕਿ ਨਹੀਂ ਆਉਣਗੀਆਂ, ਦੱਸੋ ਜੀ, ਸੱਚ ਗੱਲ। ਤੇ ਜਿਹੜਾ ਅਕਲਾਂ ਦੇਣ ਵਾਲਾ ਆ, ਤੇ ਇੱਕ ਵਾਰੀ ਪੁੱਛ ਵੀ ਲਿਓ, ਸੱਚੀ ਪੁੱਛਿਓ, ਜਿਹਦਾ ਕਿਤੇ ਹੈਗਾ ਨਾ ਕੋਈ ਜਾਣਕਾਰ, ਤੁਹਾਡੇ ਪਿੰਡਾਂ 'ਚ ਵੀ ਹੈਗੇ ਆ, ਕੋਈ ਪੁੱਛੋ ਜਿਮ ਖਾਨਾ ਕਲੱਬ ਜਲੰਧਰ ਕਿੰਨੀ ਸ਼ਰਾਬ ਪੀ ਕੇ ਗਿਆ ਉੱਥੇ? ਉਹ ਕਹਿੰਦਾ ਗੁਰੂ ਸਾਹਿਬ ਦੇ ਫਲਸਫੇ। ਕਹਿੰਦੇ ਜੀ ਇਸ਼ਤਿਹਾਰ ਬੜੇ ਲਾਤੇ ਆ, ਪਲਾਸਟਿਕ ਨਾਲ ਪੰਜਾਬ ਦਾ ਨੁਕਸਾਨ ਬੜਾ ਹੋਣਾ। ਤਾਂ ਮੇਰੀ ਹੁਣ ਬੇਨਤੀ ਹੈ, ਹੁਣ ਇਸ਼ਤਿਹਾਰ ਆਪ ਨਾ ਲਾਉਣ ਅਗਲੀ ਵਾਰੀ। ਗੁਰੂ ਸਾਹਿਬ ਦੀ ਲੱਗੀ ਫੋਟੋ ਤੇ ਕਿੰਤੂ ਪਰੰਤੂ ਕਰਦੇ ਆ ਕਿ ਗੁਰੂ ਤੇਗ ਬਹਾਦਰ ਜੀ ਦੀਆਂ ਫੋਟੋਆਂ ਪੰਜਾਬ 'ਚ ਕਿਉਂ ਲੱਗੀਆਂ। ਹੁਣ ਅਗਲੀ ਵਾਰੀ ਭੁਲੱਥ ਨਜ਼ਰ ਰੱਖੇ ਕਿ ਇਹ ਕਿੰਨੇ ਫਲੈਕਸ ਲਾਉਂਦੇ ਆ, ਕਿੰਨੀ ਪਲਾਸਟਿਕ ਲਾਉਂਦੇ ਇੱਥੇ। ਕੀ ਗੱਲ ਇਹਨਾਂ ਨੂੰ ਆਪਣਾ ਆਪ ਗੁਰੂ ਸਾਹਿਬ ਤੋਂ ਵੀ ਉੱਚਾ ਲੱਗਦਾ ਜੀ? ਮੈਨੂੰ ਬੜਾ ਦੁੱਖ ਲੱਗਾ। ਮੈਨੂੰ ਉਹ ਜਿਹੜੇ ਮੰਤਰੀ ਐਮਐਲਏ ਮੇਰੇ ਨਾਲ ਹੱਸਦੇ, ਕਹਿੰਦੇ ਵੇਖ ਲੈ, ਮੱਤ ਤੇ ਪਰਦਾ ਪਿਆ ਇਸ ਬੰਦੇ ਦੇ, ਮੱਤ ਤੇ ਪਰਦਾ ਪਿਆ। ਸੋ ਇਹ ਗੱਲਾਂ ਵਿਚਾਰਨ ਵਾਲੀਆਂ ਜੀ। ਬੇਇੱਜ਼ਤੀ ਜਿਹੜੀ ਨਾ, ਜੇ ਘਰ ਟੱਬਰ ਚੋਂ ਇੱਕ ਜੀ ਮਾੜਾ ਨਿਕਲੇ ਤਾਂ ਬੇਇੱਜ਼ਤੀ ਸਾਰੇ ਟੱਬਰ ਦੀ ਹੁੰਦੀ। ਮੈਂ ਇੱਥੇ ਅੱਗੇ ਵੀ ਗੱਲ ਕਰਦਾ, ਹਮੀਰੇ ਵਾਲੇ ਆ ਪਿੱਛੇ ਬੈਠੇ ਆ, ਮੈਂ ਉਦਣ ਵੀ ਉੱਥੇ ਸਟੇਜ ਤੇ ਪੁੱਛਿਆ ਸੀ, ਜਿੱਦਣ ਯੁੱਧ ਨਸ਼ੇ ਵਿਰੁੱਧ ਦੀ ਉੱਥੇ ਮੀਟਿੰਗ ਸੱਦੀ ਤੇ ਮੈਂ ਉੱਥੇ ਪੁੱਛਿਆ, ਮੈਂ ਕਿਹਾ ਹਮੀਰੇ ਮੈਨੂੰ ਸੱਚ ਦੱਸਿਓ, ਕੋਈ ਰਿਸ਼ਤਾ ਕਰਾ ਕੇ ਰਾਜੀ ਹੈ? ਆ ਇਬਰਾਹਿਮ ਵਾਲਾ ਵਾਲੇ ਬੈਠੇ, ਵਿਆਹ ਸਕਦੇ ਜੀ ਆਪਣਾ ਨਿਆਣਾ? ਹਮੀਰੇ ਬਿਨਾਂ ਪੁੱਛ ਪੜਤਾਲ ਤੋਂ ਵਿਆਹ ਦੋਗੇ? ਨਹੀਂ ਵਿਆਹੋਗੇ ਨਾ?
ਸਰਪੰਚ ਸਾਹਿਬ ਕਹਿੰਦੇ ਨਹੀਂ ਵਿਆਹ ਸਕਦੇ। ਤੇ ਇਦਾਂ ਸਾਡੇ ਭੁਲੱਥ ਦੀ ਵੀ ਕੋਈ ਇੱਜ਼ਤ ਹੈ ਯਾਰ? ਕਮਾਲ ਹੋ ਗਈ, ਮੌਕਾ ਨਾ ਮੌਕਾ ਦੇਖਣਾ, ਹਰ ਥਾਂ ਤੇ ਵਿਰੋਧ, ਭੈੜੀਆਂ ਗੱਲਾਂ ਕਰੀ ਜਾਣੀਆਂ, ਸ਼ਬਦ ਮੂੰਹ 'ਚ ਇਹੀ ਕਹਿਣਾ, ਲੜਨਾ ਭਿੜਨਾ। ਕੀ ਲੜਨਾ ਭਿੜਨਾ ਯਾਰ? ਕੋਈ ਚੰਗਾ ਕੰਮ ਕਰਨ ਦੀ ਲੋੜ ਨਹੀਂ ਕੀ ਸਾਨੂੰ? ਕਿਤੇ ਸਟੇਜ ਤੇ ਬੋਲ ਦੇਣਾ, ਸਾਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਨਹੀਂ। ਜੇ ਪਾਣੀ ਪੰਜਾਬ ਦਾ ਗਿਆ ਤਾਂ ਸਾਡੀਆਂ ਲਾਸ਼ਾਂ ਤੇ ਜਾਊਗਾ। ਉਹ ਤੋਂ ਪੁੱਛ ਤੇ ਲਓ ਜੀ, ਕਿਹਦੀਆਂ ਲਾਸ਼ਾਂ ਤੇ ਜਾਊਗਾ? ਇਹਦੇ ਟੱਬਰ 'ਚੋਂ ਕੋਈ ਲਾਸ਼ ਗਈ? ਨਹੀਂ, ਪੁੱਛ ਤੇ ਲਓ। ਤੇ ਪਾਣੀ ਦਿੱਤਾ ਕਿਹਨੇ ਆ? ਪਾਣੀ ਵੀ ਇਹਨਾਂ ਦੀ ਸਰਕਾਰਾਂ ਨੇ ਦਿੱਤਾ ਆ। ਜਿਹੜੇ ਨਾਮ ਲੈਂਦੇ ਆ ਤੀਜੇ ਚੌਥੇ ਨਵੇਂ ਐਕਟ ਦੇ, ਕਿਹਨੇ ਦਿੱਤੇ ਜੀ? ਇੱਕ ਅਨੰਦਪੁਰ ਸਾਹਿਬ ਦਾ ਮਤਾ ਤੁਹਾਨੂੰ ਪਤਾ ਜੀ? ਕਿੰਨੇ ਜੀਆਂ ਨੂੰ ਪਤਾ ਹੈ ਕਿ ਕੀ ਮੰਗ ਸੀ ਪੰਜਾਬ ਦੀ ਜਿਹਦੇ ਪਿੱਛੇ ਇੰਨਾ ਰੌਲਾ ਪਿਆ? ਪਤਾ ਜੀ ਕਿ ਨਹੀਂ ਪਤਾ?
ਪਵਿੱਤਰ ਸ਼ਹਿਰ ਦਾ ਦਰਜਾ ਦੇਣ।
ਪਵਿੱਤਰ ਸ਼ਹਿਰ ਦਾ ਦਰਜਾ ਦੇਣ ਲਈ ਮੰਗ ਸੀ। ਪੰਜਾਬ ਸਰਕਾਰ ਨੇ ਉਹ ਮੰਗ ਪੂਰੀ ਕਰਤੀ। ਮਾੜਾ ਕਰਤਾ ਜੀ? ਗਲਤ ਕੀਤਾ ਕਿ ਸਹੀ ਕੀਤਾ, ਦੱਸਿਓ ਜੀ। ਇੱਕ ਉਹਦੇ 'ਚ ਹੋਰ ਮੰਗ ਸੀ ਸਰਪੰਚ ਸਾਹਿਬ, ਮੰਗ ਇਹ ਸੀ, ਉਹ ਕਹਿੰਦੇ ਜੀ, ਭਾਰਤ ਸਰਕਾਰ ਨੂੰ ਕਹਿੰਦੇ ਸੀ ਉਦੋਂ ਕਿ ਸਾਨੂੰ ਇੱਕ ਰੇਡੀਓ ਸਟੇਸ਼ਨ ਦੇ ਦਿਓ, ਸਿਰਫ ਇੱਕ, ਕਿ ਗੁਰਬਾਣੀ ਦਾ ਜਿੱਥੇ ਪ੍ਰਸਾਰਣ ਹੋਇਆ ਕਰੇ। ਨਹੀਂ ਦਿੱਤਾ, ਨਹੀਂ ਦਿੱਤਾ। ਉਹ ਸਰਕਾਰ ਚੰਗੀ ਕਾਂਗਰਸ ਦੀ ਕਿ ਜਿਹੜਾ ਇੱਕ ਰੇਡੀਓ ਸਟੇਸ਼ਨ ਨਹੀਂ ਦੇ ਸਕੇ, ਕਿ ਉਹ ਸਰਕਾਰ ਚੰਗੀ ਜਿਹੜੀ ਉਹ ਅਨੰਦਪੁਰ ਸਾਹਿਬ ਦੇ ਮਤੇ 'ਚ ਦਿੱਤੀ ਹੋਈ ਮੰਗ ਅੱਜ ਵੀ ਪੂਰੀ ਕਰ ਰਹੀ? ਇਹ ਸੋਚਣ ਵਾਲੀ ਇਹ ਗੱਲ ਕਿ ਨਹੀਂ ਜੀ? ਤੇ ਪਾਣੀ ਦੇਣ ਵਾਲੇ ਵੀ ਇਹ, ਕਤਲੋ ਗਾਰਤ ਕਰਨ ਵਾਲੇ ਵੀ ਇਹ, ਖਾਲਿਸਤਾਨ ਦਾ ਨਾਅਰਾ ਲਾਉਣ ਵਾਲੇ ਵੀ ਇਹ, ਤੇ ਬਾਅਦ ਚੋਂ ਉਹਦੀ ਝੋਲੀ 'ਚ ਬੈਠਣ ਵਾਲੇ ਵੀ ਇਹ, ਤੇ ਸਵਾਲ ਕਰਨ ਵਾਲੇ ਵੀ ਇਹ। ਯਾਰ, ਕਿੱਦਾਂ ਦੀ ਹਨੇਰੀ ਆਈ ਪਈ ਹੈ, ਮੈਨੂੰ ਤਾਂ ਕਮਾਲ ਸਮਝ ਨਹੀਂ ਲੱਗਦੀ। ਅਸੀਂ ਕਿੱਦਾਂ ਗੁਨਾਹਗਾਰ ਹੋ ਗਏ ਜੀ? ਰਾਜ ਭਾਗ ਇਹਨਾਂ ਕੋ ਤੇ ਸਵਾਲ ਲੋਕਾਂ ਨੂੰ। ਰਾਜ ਭਾਗ ਇਹਨਾਂ ਦੇ ਤੇ ਸਵਾਲ ਦੂਜੇ ਕਿੱਦਾਂ ਦੇਣ ਜੀ ਉਹਦਾ ਜਵਾਬ? ਜਵਾਬ ਤਾਂ ਇਹਨਾਂ ਤੋਂ ਮੰਗਣਾ ਬਣਦਾ। ਕਿਸੇ ਨੂੰ ਉਲਾਂਭਾ ਨਹੀਂ ਦੇ ਸਕਦੇ ਤਰੱਕੀ ਦਾ ਕਿ ਵੀ ਤਰੱਕੀ ਨਹੀਂ ਹੋਈ ਭੁਲੱਥ ਦੀ, ਬੜਾ ਬੁਰਾ ਹਾਲ ਆ। ਗਲਤੀ ਕਿਤੇ ਨਾ ਕਿਤੇ ਆਪਣੀ ਵੀ ਆ। ਆਪਣੀ ਇਸ ਕਰਕੇ ਕਿ ਆਪਾਂ ਕਈ ਵਾਰੀ ਨਾ ਪਿੰਡ ਦੇ ਧੜੇਬੰਦੀਆਂ 'ਚ ਵੜ ਜਾਂਦੇ ਆ। ਮੈਂ ਬੜੀ ਵਾਰੀ ਕਿਹਾ, ਮੈਂ ਬੜੇ ਜਾਣਿਆਂ ਨੂੰ ਅੱਜ ਵੀ ਕਹਿਣਾ, ਹੁਣ ਵੀ ਸੁਨੇਹਾ ਦਿੰਨਾ ਜੀ, ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ ਗੀ, ਮੇਰੀ ਕਿਸੇ ਨਾਲ ਲਾਗਤਬਾਜ਼ੀ ਨਹੀਂ, ਨਾ ਮੈਨੂੰ ਕਿਸੇ ਤੋਂ ਕੋਈ ਖਾਰ ਆ। ਖਾਰ ਤੇ ਤਾਂ ਹੋਵੇ, ਅਜੇ ਤਾਂ ਮੈਂ ਜਦੋਂ ਇਲੈਕਸ਼ਨ ਲੜੂੰਗਾ ਫਿਰ ਬੰਦੇ ਦੀਆਂ ਗੱਲਾਂ ਹੁੰਦੀਆਂ, ਅਜੇ ਤਾਂ ਮੈਂ ਲੜਨੀ ਇਲੈਕਸ਼ਨ। ਸੋ ਆਪਣੇ ਕੋਲੋਂ ਕੋਈ ਗੱਲਾਂ ਬਣਾਈ ਜਾਵੇ ਤੇ ਬਣਾਈ ਜਾਵੇ। ਮੈਂ ਚਾਹੁੰਦਾ ਕਿ ਭੁਲੱਥ ਦੀ ਤਰੱਕੀ ਹੋਵੇ। ਹੁਣ ਇੱਥੇ ਪਿੱਛੇ ਸਾਡੇ ਸਰਪੰਚ ਸਾਹਿਬ ਬੈਠੇ, ਖਹਿਰਾ ਸਾਹਿਬ ਬੈਠੇ ਆ, ਅਮਰਜੋਤ ਖਹਿਰਾ ਜੀ, ਕੋਈ ਕਿਸੇ ਤਰੀਕੇ ਦਾ ਕੋਈ ਵਿਤਕਰਾ ਤਾਂ ਨਹੀਂ ਕੀਤਾ ਜੀ ਨਾ ਪਿੰਡ ਨੂੰ ਕਿ 1% ਵੀ? ਜੋ ਗੱਲ ਕਹੀ, ਚਲੋ ਇਹ ਕਹਿੰਦੇ ਉਹ ਤਾਂ ਚੰਗਾ ਨਹੀਂ ਲੱਗਦਾ, ਜਿਹੜੇ ਮੌਜੂਦਾ ਵਿਧਾਇਕ ਆ, ਦੂਰੋਂ ਨੇੜਿਓਂ ਰਿਸ਼ਤੇਦਾਰ ਹੀ ਆ। ਸੋ ਆਪਣੀ ਗੱਲ ਇਹ ਆ ਕਿ ਲੜਾਈ ਜੇ ਕਿਸੇ ਨਾਲ ਹੋਊਗੀ ਤੇ ਉਹ ਮਨ ਮੁਟਾਵ ਵਾਲੀ ਜਿਹੜੀ ਗੱਲ ਹੈ ਨਾ ਜੀ, ਨੀਤੀ ਦੇ ਖਿਲਾਫ ਆ ਮੈਂ। ਮੈਂ ਬਿਲਕੁਲ ਹਕੀਕਤ ਦੱਸਦਾ, ਮੈਂ ਜੇ ਕਿਸੇ ਦੇ ਖਿਲਾਫ ਆ, ਮੈਂ ਕਿਸੇ ਦੀ ਜਿਹੜੀ ਨੀਤੀ ਏ, ਨੀਤੀ ਦੇ ਖਿਲਾਫ ਆ, ਕਿਸੇ ਬੰਦੇ ਦੇ ਖਿਲਾਫ, ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂਗਾ।
ਤੇ ਖਿਲਾਫਤ ਤੇ ਕਿਸੇ ਦੀ ਵੀ ਕਿਸੇ ਨਾਲ ਹੋ ਸਕਦੀ। ਤੇ ਉਹਦਾ ਮਤਲਬ ਇਹ ਥੋੜਾ ਆ, ਮੈਂ ਕਿਹੜਾ ਕਿਸੇ ਨੂੰ ਕਹਿੰਦਾ ਕਿ ਆਪਾਂ ਕਿਸੇ ਨੂੰ ਮਾਰਨ ਜਾਣਾ ਜਾਂ ਫਲਾਣਾ ਕਰਨਾ। ਆਪਾਂ ਤਾਂ ਕਹਿੰਦੇ ਚੰਗੇ ਕੰਮ ਕਰਨੇ। ਮੈਂ ਤੇ ਹਲਕੇ ਦੀ ਚੰਗੇ ਕੰਮਾਂ ਦੀ ਗੱਲ ਕਰ ਰਿਹਾ, ਤੇ ਇਹਦੇ 'ਚ ਗੁੱਸਾ ਗਿਲਾ ਕਾਹਦਾ, ਕਿੰਤੂ ਪਰੰਤੂ ਵੀ ਕਾਹਦਾ? ਹੁਣ ਜੇ ਸਰਪੰਚ ਸਾਹਿਬ ਤੁਸੀਂ ਸਰਪੰਚ ਲੜੇ ਆ, ਵੋਟਾਂ ਪੈ ਗਈਆਂ, ਤੁਸੀਂ ਸਰਪੰਚ ਬਣ ਗਏ, ਹੁਣ ਲੋਕੀ ਤੁਹਾਡੇ ਤੋਂ ਸਵਾਲ ਕਰਨ ਤਾਂ ਜਾਇਜ਼ ਲੱਗਦਾ ਨਾ ਜੀ, ਕਿਉਂਕਿ ਵੋਟਾਂ ਪਾਈਆਂ, ਚਾਣਚੱਕ ਤੁਹਾਨੂੰ ਪਾਈਆਂ ਨਾ ਵੋਟਾਂ ਜੀ। ਜੇ ਤੁਸੀਂ ਮੰਨ ਲਓ ਸਰਪੰਚ ਲੜੇ ਹੀ ਨਹੀਂ, ਤੁਸੀਂ ਸਰਪੰਚੀ ਕੀਤੀ ਨਹੀਂ, ਤੇ ਫਿਰ ਜੇ ਤੁਹਾਨੂੰ ਸਵਾਲ ਕਰਿਆ ਆਹ ਸਾਡੀ ਗਲੀ ਨਹੀਂ ਬਣੀ, ਤਾਂ ਬੇਤੁਕੀ ਲੱਗਦੀ ਨਾ ਗੱਲ, ਫਿਰ ਉਲਾਂਭਾ ਵੀ ਕਾਹਦਾ? ਸੋ ਵੋਟਾਂ ਆਪਾਂ ਇਸ ਕਰਕੇ ਪਾਉਂਦੇ ਆ ਕਿ ਸਾਡੇ ਕੰਮ ਹੋ ਸਕਣ, ਨਾ ਕਿ ਅਸੀਂ ਆ ਲੈਕਚਰ ਸੁਣਨੇ ਜਾਂ ਸਪੀਚਾਂ ਸੁਣਨੀਆਂ। ਸਪੀਚਾਂ ਬਹੁਤ ਪਈਆਂ ਪੁਰਾਣੇ ਲੀਡਰਾਂ ਦੀਆਂ, ਕੱਢ ਕੱਢ ਦੇਖੀ ਜਾਓ YouTube ਤੇ ਜਿੰਨੀਆਂ ਮਰਜ਼ੀ। ਔਰ ਤੁਸੀਂ ਨੈਲਸਨ ਮੰਡੇਲਾ ਦੀਆਂ ਸੁਣੀ ਜਾਓ, ਮਹਾਤਮਾ ਗਾਂਧੀ ਦੀ ਪਈਆਂ ਉਹਨਾਂ ਦੀ ਸੁਣੀ ਜਾਓ, ਜਵਾਹਰ ਲਾਲ ਨਹਿਰੂ ਜੇ ਕਿਸੇ ਨੂੰ ਚੰਗਾ ਲੱਗਦਾ ਉਹਨਾਂ ਦੀ ਸੁਣ ਲਓ। ਸਪੀਚਾਂ ਸੁਣਨ ਲਈ ਨਹੀਂਗਾ ਕੋਈ ਵੋਟਾਂ ਪਾਉਂਦਾ। ਲੋਕੀ ਕਹਿੰਦੇ ਕੰਮ ਕੀ ਕੀਤਾ, ਕੰਮ ਦੀ ਗੱਲ ਕਰੋ। ਤੇ ਮੈਂ ਵੀ ਇਹੀ ਕਹਿੰਦਾ ਕਿ ਕੰਮ ਦੀ ਗੱਲ ਕਰੀਏ ਆਪਾਂ, ਵਿਕਾਸ ਦੀ ਗੱਲ ਕਰੀਏ। ਸੋ ਅੱਜ ਗ੍ਰਾਂਟਾਂ ਜਿਹੜੀਆਂ ਅੱਜ ਵੀ ਡਿਸਪਰਸ ਕਰ ਰਹੇ ਆ, ਉਹ ਵੀ ਦੇ ਰਹੇ ਨਾਲ ਦੀ ਨਾਲ, ਘਰਾਂ ਦਾ ਵੀ ਦੇ ਰਹੇ ਆ, ਨਾਲ ਕਿਸਾਨਾਂ ਨੂੰ ਮੁਆਵਜ਼ਾ ਵੀ ਦੇ ਰਹੇ ਆ ਜੀ। 15 ਕਰੋੜ ਰੁਪਇਆ ਭੁਲੱਥ ਹਲਕੇ ਨੂੰ ਕਿਸਾਨਾਂ ਦੇ ਮੁਆਵਜ਼ੇ ਦੇ ਰੂਪ ਦੇ ਵਿੱਚ ਆਇਆ। ਤੇ ਮੈਨੂੰ ਬੜੀ ਹੈਰਾਨਗੀ ਹੁੰਦੀ ਏ, ਵੇਖੋ ਜਿਨ੍ਹਾਂ ਨਹੀਂ ਦਿੱਤਾ ਉਹ ਫਿਰ ਸੱਚੇ, ਜਿਨ੍ਹਾਂ ਨੇ ਅਨਾਉਂਸ ਕੀਤਾ ਨਹੀਂ ਦਿੱਤਾ ਤਾਂ ਉਹ ਫਿਰ ਸੱਚੇ, ਜਿਨ੍ਹਾਂ ਨੇ ਕਿਹਾ ਉਹ ਦੇ ਰਹੇ ਆ ਤੇ ਉਹਨਾਂ ਨੂੰ ਸਵਾਲ ਜਵਾਬ। 20,000 ਰੁਪਇਆ ਪ੍ਰਤੀ ਏਕੜ ਅੱਜ ਤੱਕ ਦਾ ਜੀ ਪੂਰੇ ਦੇਸ਼ ਦਾ ਸਭ ਤੋਂ ਵੱਧ ਮੁਆਵਜ਼ਾ ਆ, ਅੱਜ ਤੱਕ ਕਦੀ ਕਿਸੇ ਨੇ ਨਹੀਂ ਦਿੱਤਾ। ਸਭ ਤੋਂ ਵੱਧ ਮੁਆਵਜ਼ਾ ਦੇ ਰਹੇ ਆ। ਹੁਣ ਇਸ ਗੱਲ ਤੋਂ ਆਪਾਂ ਮੁਨਕਰ ਤਾਂ ਨਹੀਂ, ਭੁਲੱਥ ਐਮਐਲਏ ਸੀਟ ਤੇ ਆਪਾਂ ਹਾਰੇ ਆ ਨਾ ਜੀ, ਸਰਕਾਰ 'ਚ ਹਿੱਸੇਦਾਰੀ ਤਾਂ ਨਹੀਂ ਭੁਲੱਥ ਦੀ। ਭੁਲੱਥ ਤੇ ਸਗੋਂ ਤੰਗ ਕਰਦਾ ਵੋਟਾਂ ਪਾਈਆਂ ਆ। ਹੁਣ ਸੁਭਾਨਪੁਰ ਨਡਾਲਾ ਰੋਡ ਬਣਨੀ, ਇਹਦੇ 'ਚ ਵੇਖ ਲਓ ਸ਼ਿਕਾਇਤਾਂ ਅੱਗੇ ਵੀ ਬਹੁਤ ਕੀਤੀਆਂ, ਹੋਰ ਹੋ ਜਾਣੀਆਂ ਸ਼ਿਕਾਇਤਾਂ। ਜਿਹੜੀ ਪਿਛਲੀ ਰੋਡ ਬਣਦੀ ਬਣਦੀ ਰਹਿ ਗਈ ਨਾ ਜੀ, ਬਹੁਤ ਚਿੱਠੀਆਂ ਲਿਖੀਆਂ, ਅਫਸਰਾਂ ਦੀਆਂ ਸ਼ਿਕਾਇਤਾਂ ਕੀਤੀਆਂ, ਉਦਾਂ ਹੀ ਡਰਾਉਣ ਲਈ ਕਿ ਕੰਮ ਨਾ ਕਿਤੇ ਹੋ ਜਾਵੇ, ਕਿਉਂਕਿ ਸਿਆਸੀ ਲਾਹਾ ਲੈਣਾ ਸੀ। ਸੋ ਇਹ ਸਾਰੀਆਂ ਗੱਲਾਂ ਤੁਸੀਂ ਵਿਚਾਰਨੀਆਂ ਜੀ। ਤੇ ਸਿਰਫ ਆਹੀ ਗ੍ਰਾਂਟ ਨਹੀਂ, ਅੱਗੇ ਹੋਰ ਵੀ ਤਿਆਰ ਹੋ, ਜੇ ਵਿੱਚ ਕੋਈ ਪਿੰਡ ਵਿਰਲਾ ਟਾਵਾਂ ਰਹਿ ਗਿਆ, ਦੱਸ ਦਿਓ, ਪ੍ਰਪੋਜ਼ਲ ਬਣਾ ਕੇ ਦੇ ਦਿਓ, ਤੁਹਾਨੂੰ ਵੀ ਗ੍ਰਾਂਟ ਦਿੰਦੇ ਜੀ। ਜਿੰਨੇ ਵੀ ਲੈਣੇ, ਆਪਣਾ ਕੰਮ ਜਿਹੜਾ ਵੀ ਕਰਨ ਵਾਲਾ ਦੱਸੋ, ਅਸੀਂ ਹਾਜ਼ਰ ਹਾਂ। ਇੱਕ ਚੀਜ਼ ਦੀ ਲਾਸਟ ਬੇਨਤੀ ਜ਼ਰੂਰ ਕਰਨੀ ਚੈੱਕ ਵੰਡਣ ਤੋਂ ਪਹਿਲਾਂ। ਵੇਖੋ, ਇਨਸਾਨ ਆ, ਬੁਰਾ ਵੀ ਲੱਗਦਾ ਕਈ ਵਾਰੀ ਕੁਝ ਗਲਤ ਕਵੇ। ਮੈਨੂੰ ਤਾਂ ਮੇਰੇ ਹਲਕੇ ਬਾਰੇ ਕੋਈ ਗਲਤ ਗੱਲ ਕਰੇ, ਮੈਨੂੰ ਬਹੁਤ ਦੁੱਖ ਲੱਗਦਾ ਜੀ। ਮੈਨੂੰ ਨਹੀਂ ਪਤਾ ਬਾਕੀਆਂ ਦਾ, ਬਾਕੀਆਂ ਨੂੰ ਲੱਗਦਾ ਕਿ ਨਹੀਂ ਲੱਗਦਾ। ਕੋਈ ਭੁਲੱਥ ਬਾਰੇ ਗਲਤ ਗੱਲ ਕਰਦਾ ਨਾ ਜੀ, ਮੈਨੂੰ ਬੜਾ ਦੁੱਖ ਲੱਗਦਾ। ਮੈਂ ਸ਼੍ਰੀ ਅਨੰਦਪੁਰ ਸਾਹਿਬ ਸੀਗਾ ਪਿਛਲੇ 2 ਦਿਨ, ਉੱਥੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੀਗਾ ਸੱਦਿਆ ਹੋਇਆ। ਉੱਥੇ ਨਗਰ ਕੀਰਤਨ ਨਿਕਲ ਰਹੇ, ਮੇਰੇ ਨਾਲ ਜਿੱਥੇ ਮੇਰੀ ਡਿਊਟੀ ਲੱਗੀ ਉੱਥੇ ਐਮਐਲਏ ਸਾਹਿਬਾਂ ਦੀ ਵੀ ਡਿਊਟੀ ਲੱਗੀ, ਮੰਤਰੀ ਸਾਹਿਬਾਨਾਂ ਦੀ ਵੀ ਡਿਊਟੀ ਲੱਗੀ, ਕਾਫੀ ਜਾਣੇ ਸੀਗੇ ਉੱਥੇ।
ਹੁਣ ਉਹ ਇਹ ਦੱਸੋ ਕਿ ਜੇ ਗੁਰੂ ਸਾਹਿਬ ਨੂੰ ਸਮਰਪਿਤ ਕਰ ਦਿੱਤਾ, ਜੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਹੋਇਆ, ਗਲਤ ਹੋਇਆ ਕਿ ਸਹੀ ਹੋਇਆ? ਇੱਕ ਵਾਰੀ ਜੇ ਤੇ ਗਲਤ ਹੋਇਆ ਹੱਥ ਥੱਲੇ ਰੱਖਿਓ, ਜੇ ਸਹੀ ਹੋਇਆ ਤੇ ਹੱਥ ਖੜਾ ਕਰਕੇ ਦੱਸਿਓ, ਘੁਮਾ ਕੇ ਦਿਖਾ ਦਿਓ ਜੀ ਇੱਕ ਵਾਰੀ। ਕੋਈ ਕਹਿੰਦਾ ਹੋਵੇ ਕਿ ਗਲਤ ਹੋਇਆ, ਨਹੀਂ ਹੋਣਾ ਚਾਹੀਦਾ। ਤੇ ਜੇ ਕੋਈ ਬੰਦਾ ਉੱਠ ਕੇ ਜਿਹੜਾ ਆ ਗੁਰੂ ਸਾਹਿਬ ਦੀ ਜਿਹੜਾ ਸ਼ਹੀਦੀ ਦਿਹਾੜਾ ਆ, ਉਹਦੇ ਤੇ ਕੀਤੇ ਗਏ ਸਮਾਗਮ ਤੇ ਕਿੰਤੂ ਪਰੰਤੂ ਕਰੇ, ਤੇ ਇਹਦਾ ਮਤਲਬ ਕਿ ਕੁਛ ਤਾਂ ਗੜਬੜ ਹੈ ਨਾ ਜੀ, ਕੁਛ ਤਾਂ ਮਾੜੀ ਗੱਲ ਆ। ਸਾਡੇ ਭੁਲੱਥ ਤੋਂ ਜਿਹੜੇ ਆ, ਮੈਂ ਕਹਿੰਦਾ ਜੀ ਬੜੀ ਕਿਸਮਤ ਮਾੜੀ ਕਹਿ ਸਕਦੇ ਆ ਸਾਡੀ, ਵਿੱਚ ਮੇਰੀ ਵੀ ਕਹਿਣਾ ਨਾਲ ਹੀ, ਮੈਂ ਵੀ ਭੁਲੱਥ ਦਾ, ਵੱਖਰਾ ਨਹੀਂ। ਸਾਡੀ ਕਿਸਮਤ ਮਾੜੀ ਹੈ ਜੀ, ਸਾਨੂੰ ਬੇਅਕਲ ਲੀਡਰ ਮਿਲਿਆ। ਚੰਗੀ ਗੱਲ ਨੂੰ ਚੰਗੀ ਨਹੀਂ ਕਹਿਣਾ, ਉਹ 'ਚ ਵੀ ਊਣਤਾਈ ਕੱਢ ਦੇਣੀ। ਗੁਰੂ ਸਾਹਿਬ ਨੂੰ ਸਮਰਪਿਤ ਸੈਸ਼ਨ ਦੇ ਉੱਤੇ ਸਵਾਲ ਚੱਕੇ, ਕਿੰਨੀ ਕੁ ਅਕਲ ਦਾ ਮਾਲਕ ਹੋਊਗਾ, ਤੁਸੀਂ ਆਪ ਦੱਸੋ, ਕਿੰਨੀ ਕੁ ਅਕਲ ਦਾ ਮਾਲਕ ਹੋਊਗਾ? ਗੁਰੂ ਸਾਹਿਬ ਦੇ ਫਲਸਫਿਆਂ ਦੀ ਉਦਾਹਰਨਾਂ ਦੇ ਰਹੇ ਸੀ, ਉਹ ਤੋਂ ਇੱਕ ਦਿਨ ਪਹਿਲਾਂ ਲੀਟਰ ਦੇ ਹਿਸਾਬ ਨਾਲ ਇੱਥੇ ਜਿਮਖਾਨਾ ਕਲੱਬ ਹੈ ਜਲੰਧਰ, ਲੀਟਰਾਂ ਦੇ ਹਿਸਾਬ ਨਾਲ ਦਾਰੂ ਪੀ ਕੇ ਅਗਲੇ ਦਿਨ ਵਿਧਾਨ ਸਭਾ ਸੈਸ਼ਨ ਤੇ ਸਵਾਲ ਕਰਨ ਵਾਲਾ ਬੰਦਾ ਬਹੁਤ ਨੇਕ ਹੈ ਜੀ। ਉਹ ਗੁਰੂ ਸਾਹਿਬ ਦੇ ਫਲਸਫੇ ਦੱਸੂਗਾ ਸਾਨੂੰ ਕੀ ਫਲਸਫੇ ਆ, ਉਹ ਦੱਸੂਗਾ ਕਿ ਗੁਰੂ ਸਾਹਿਬ ਕੀ ਕਹਿੰਦੇ ਸੀ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਸੀ। ਉਹਨਾਂ ਨੇ ਕੀ ਕੀਤਾ ਜੀ ਅੱਜ ਤੱਕ ਗੁਰੂ ਸਾਹਿਬ ਲਈ? ਉਹਨਾਂ ਦੀ ਸਰਕਾਰ ਨੇ ਕੀ ਕੀਤਾ ਦੱਸੋ? ਕੋਈ ਦੱਸ ਦਿਓ, ਕੋਈ ਵੀ। ਤੁਸੀਂ ਪੁਰਾਣੇ ਸਿਆਸੀ ਆ ਕਾਫੀ ਜਾਣੇ, ਮੇਰੇ ਤੋਂ ਪਹਿਲਾਂ, ਮੈਂ ਤੇ ਇਹ ਤੋਂ ਪਹਿਲਾਂ ਹਲਕਾ ਇੰਚਾਰਜੀ ਦੀ ਕਮਾਂਡ।